ਇਲਾਕਾ ਸੁਧਾਰ ਅਮਨ ਕਮੇਟੀ ਅੰਮ੍ਰਿਤਸਰ ਦੇ ਪ੍ਰਧਾਨ ਤਰਸੇਮ ਸਿੰਘ ਭੋਲਾ ਨੇ ਪੀੜਤ ਔਰਤਾਂ ਨੂੰ ਨਾਲ ਲੈ ਕੇ ਪੁਲਿਸ ਕਮਿਸ਼ਨਰ ਦਫ਼ਤਰ ਵਿੱਚ ਉੱਚ ਅਧਿਕਾਰੀਆਂ ਨੂੰ ਇੱਕ ਮੰਗ ਪੱਤਰ ਦਿੱਤਾ ਅਤੇ ਔਰਤਾਂ ਤੇ ਅਤਿਆਚਾਰ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਭੋਲਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪੀੜਤ ਔਰਤਾਂ ਦੇ ਨਾਲ ਅਤਿਆਚਾਰ ਦੇ ਮਾਮਲੇ ਸਾਹਮਣੇ ਆ ਰਹੇ ਹਨ, ਪਰ ਪੀੜਤ ਔਰਤਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਅਤਿਆਚਾਰ ਕਰਨ ਵਾਲਿਆਂ ਨੂੰ ਬੜਾਵਾ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਇੱਕ ਪਾਸੇ ਪੰਜਾਬ ਦਾ ਆਪ ਸਰਕਾਰ ਔਰਤਾਂ ਨੂੰ ਬਣਦੇ ਹੱਕ ਦਿਵਾਉਣ ਦੇ ਵੱਡੇ ਵੱਡੇ ਦਾਅਵੇ ਕਰ ਰਿਹਾ ਹੈ ਤੇ ਦੂਜੇ ਪਾਸੇ ਔਰਤਾਂ ਤੇ ਹੋ ਰਹੇ ਅਤਿਆਚਾਰ ਕੁਝ ਹੋਰ ਹੀ ਬਿਆਨ ਕਰ ਰਹੇ ਹਨ, ਜੋ ਹੁਣ ਕਿਸੇ ਵੀ ਕੀਮਤ ਤੇ ਸਹਿਣ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੀੜਤ ਔਰਤਾਂ ਵੱਲੋਂ ਦਿੱਤੀਆਂ ਸ਼ਿਕਾਇਤਾਂ ਨਾਲ ਨੱਥੀ ਕਰਕੇ ਪੁਲਿਸ ਦੇ ਉੱਚ ਅਧਿਕਾਰੀਆਂ ਰਾਹੀਂ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਦੇ ਨਾਮ ਤੇ ਇੱਕ ਮੰਗ ਪੱਤਰ ਭੇਜਿਆ ਗਿਆ ਹੈ। ਜੇਕਰ ਹਜੇ ਵੀ ਕੋਈ ਸੁਣਵਾਈ ਨਾ ਕੀਤੀ ਤਾਂ ਸੰਘਰਸ਼ ਕਰਨ ਦੀ ਰਣਨੀਤੀ ਬਣਾਈ ਜਾਵੇਗੀ ਤੇ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ। ਇਸ ਮੌਕੇ ਸੰਨੀ ਸਹੋਤਾ, ਦਵਿੰਦਰ ਕਸ਼ਯਪ ਆਦਿ ਹਾਜ਼ਰ ਸਨ।
ਮਾਨਯੋਗ ਕਮਿਸ਼ਨਰ ਸਾਹਿਬ ਨੇ ਦਰਖਾਸਤਾਂ ਮਾਰਕ ਕੀਤੀਆਂ ਸੀ ਵੱਖ-ਵੱਖ ਅਫਸਰਾਂ ਨੂੰ, ਜਿਹਦੇ ਕਿ ਮੈਡਮ ਹੈ ਐਸਪੀ ਹੈੱਡਕੁਆਟਰ ਪਰਮਿੰਦਰ ਕੌਰ ਜੀ ਆ, ਉਹਨਾਂ ਨੇ ਇਹ ਕੁੜੀ ਨੂੰ ਕਹਿਤਾ ਵੀ ਤੇਰੀ ਦਰਖਾਸਤ ਨਹੀਂ ਇੱਥੇ ਚੱਲਦੀ, ਤੂੰ ਜਾ ਕੇ ਦਿਹਾਤੀ ਜੀ ਜੇ ਜਾਂ ਤਰਨ ਤਾਰਨ ਦੀ, ਜਦ ਕਿ ਮੁਸਤਾਬਾਦ ਰਹਿੰਦੀ ਹੈ, ਤਾਏ ਕੋ ਕੋਈ ਰਹਿ ਨਹੀਂ ਸਕਦਾ। ਆਂਦੀ ਆਪਣੇ ਤਾਏ ਕੋ ਕਿਉਂ ਰਹਿੰਦੀ ਹੈ? ਦੂਜਾ ਮਸਲਾ, ਇਹ ਕੁੜੀ ਨੀਤੂ, ਇਹ ਬਾਰਾਂ ਅੱਠ ਨੂੰ ਵਿਆਹ ਹੋਇਆ ਸੀ, ਬਾਰਾਂ ਮਈ ਨੂੰ ਇਹਦਾ ਵਿਆਹ ਹੋਇਆ। ਘਰ ਵਾਲਾ ਪੁਲਿਸ ਦੇ ਸਾਹਮਣੇ ਕਹਿੰਦਾ ਕਿ ਮੈਂ ਨਹੀਂ ਰੱਖਣੀ। ਇਹ ਯਾਰ ਕਿੱਥੇ ਇਨਸਾਫ ਹੈ ਯਾਰ? ਜੇ ਬੱਚਾ ਹੋਣ ਵਾਲਾ ਹੋ ਗਿਆ ਤੇ ਤੁਸੀਂ ਕਹਿਤਾ ਵੀ ਅਸੀਂ ਰੱਖਣੀ ਨਹੀਂ, ਇਹ ਕਿੱਥੇ ਜਾਇਆ ਇਹ ਟਾਈਮ 'ਚ? ਦੂਜੀ ਇਹ ਇਹ ਤੀਜੀ ਕੁੜੀ ਹੈ, ਇਹ ਇਹਦਾ ਸਹੁਰਾ ਥਾਣੇਦਾਰ ਸੀ, ਉਹਦੀ ਮੌਤ ਹੋ ਗਈ। ਚਲੋ ਬਹੁਤ ਅਫਸੋਸ ਵਾਲੀ ਗੱਲ ਆ। ਇਹ ਇਹ ਇਹਦੀ ਸੱਸ ਨੇ ਉਹਨੂੰ ਲੁਕਾ ਹੀ ਲਿਆ ਵੀ ਮੈਂ ਆਪਾਂ ਤੇ ਇਹਨੂੰ ਰੱਖਣਾ ਹੀ ਨਹੀਂ। ਯਾਰ ਕੀ ਕੀ ਕਿੱਥੇ ਇਨਸਾਫ ਆ ਯਾਰ, ਮੈਨੂੰ ਦੱਸੋ। ਜੇ ਉਹਦੇ ਕੋਈ ਕੋਈ ਅਮ, ਪੈ ਗਿਆ, ਕੋਈ ਚੀਜ਼ ਪੈ ਗਈ ਕੋਈ ਚੀਜ਼ ਤੇ ਉਹਦਾ ਸੇਫ ਗਲਤ ਹੋ ਗਿਆ ਤੇ ਆਪਾਂ ਕਹਿਤਾ ਰੱਖਣਾ ਹੀ ਨਹੀਂ, ਇਹ ਕਿੱਥੋਂ? ਚੌਥੀ ਦਰਖਾਸਤ ਹੈਗੀ ਆ ਇੱਕ ਈਓ ਵਿੰਗ ਚ ਇਨਕੁਆਰੀ ਚੱਲਦੀ ਪਈ ਸੀ ਜੱਜ ਦੀ, ਉਹਦੀਆਂ ਤਨਖਾਹਾਂ ਕਢਾ ਕੇ ਖਾ ਗਏ। ਅਸੀਂ ਇਹ ਗੱਲ ਕਿ ਬੇਨਤੀ ਕੀਤੀ ਆ, ਹਰਪਾਲ ਜੀ, ਜੈ ਜੀ, ਏਸੀਪੀ ਸਾਹਿਬ ਆਏ ਸੀ, ਉਹਨਾਂ ਨੇ ਸਾਨੂੰ ਤੁਹਾਡੇ ਮਾਧਿਅਮ ਤੋਂ ਵੀ ਭਰੋਸਾ ਦਿਵਾਇਆ ਕਿ ਜਿਹਦੇ ਜਿਹਦੇ ਕੋਲ ਚੱਲਦੀ ਪਈ ਆ, ਅਸੀਂ ਇਹਨਾਂ ਨੂੰ ਇਨਸਾਫ ਦਿਵਾਉਂਦੇ ਆ ਔਰ ਇਹ ਇਹਨਾਂ ਦਾ ਜਿਹੜਾ ਕੋਈ ਕਾਰਵਾਈ ਬਣਦੀ ਆ ਉਹ ਅਸੀਂ।
ਜਿੰਨਾ ਜੀ ਕੰਪਲੇਂਟ ਚੱਲ ਰਹੀਆਂ ਨੇ ਤੇ ਸਾਡੇ ਆਫਿਸ ਦੇ ਵਿੱਚ ਇਹਨਾਂ 'ਚ ਕੁਝ ਮੈਟਰ ਨੇ, ਉਹ ਹੁਣ ਸਟੱਡੀ ਕਰ ਲੈਂਦੇ ਆ ਜੀ ਕਿਹੜੇ ਕਿਹੜੇ ਅਫਸਰ ਕੋਲ ਚੱਲਦੇ ਆ, ਸਾਰੇ ਪ੍ਰਾਇਓਰਟੀ ਦੇ ਆਧਾਰ ਤੇ ਕਰਾ ਦਿੰਦੇ।